ਦੋਸਤੋ, ਬਹੁਤ ਸਾਰੇ ਲੋਕ ਜੋ ਫੇਸਬੁੱਕ ਤੇ ਵੀਡੀਓ ਰੀਲ ਪਾਉਂਦੇ ਆ, ਉਹ playlist ਨਹੀਂ ਬਣਾਉਂਦੇ। ਹੁਣ ਤੁਸੀਂ ਕਹੋਗੇ playlist ਕੀ ਹੁੰਦੀ ਆ? Playlist ਇੱਕ ਤਰ੍ਹਾਂ ਦੀ, ਮਤਲਬ ਜਦੋਂ ਤੁਸੀਂ ਵੀਡੀਓ ਅਪਲੋਡ ਕਰਦੇ ਆ, ਸਕਰੀਨਸ਼ਾਟ ਦੇਖ ਸਕਦੇ ਹੋ, ਇਹਦੇ ਵਿੱਚ ਆਉਂਦਾ ਐਡ ਟੂ playlist. ਇਹਦੇ ਵਿੱਚ ਤੁਹਾਨੂੰ ਸੈਟਿੰਗ ਕਰਨੀ ਪੈਂਦੀ ਆ, ਮਤਲਬ playlist ਦੇ ਵਿੱਚ ਉਹ ਵੀਡੀਓ ਤੁਸੀਂ ਐਡ ਕਰ ਸਕਦੇ ਹੋ। ਉਹਦਾ ਫਾਇਦਾ ਇਹ ਹੁੰਦਾ, ਜਦੋਂ ਤੁਹਾਡੀ ਆਡੀਅੰਸ ਤੁਹਾਡੀ ਇੱਕ ਵੀਡੀਓ ਦੇਖੂਗੀ, ਉਹ playlist 'ਚ ਹੋਰ ਵੀ ਵੀਡੀਓ ਹੋਣਗੀਆਂ ਤੁਹਾਡੇ ਕੰਮ ਦੀਆਂ, ਮਤਲਬ ਉਹਨਾਂ ਦੇ ਕੰਮ ਦੀਆਂ, ਤੇ ਉਹ ਤੁਹਾਡੀਆਂ ਸਾਰੀਆਂ ਵੀਡੀਓ ਵਾਚ ਕਰਨਗੇ। ਇਹਦੇ ਨਾਲ ਤੁਹਾਡੇ ਵਿਊ ਵੱਧਦੇ ਆ। ਸੋ ਹੁਣ ਆਪਾਂ ਤੁਹਾਨੂੰ ਰਿਕਾਰਡਿੰਗ ਦੇ ਵਿੱਚ ਸਾਰੀ ਡਿਟੇਲ ਦੱਸਦੇ ਹਾਂ ਵੀ playlist ਕਿਵੇਂ ਬਣਾਈ ਦੀ ਹੈ, A to Z ਸਾਰਾ ਪ੍ਰੋਸੈਸ ਦੱਸਦੇ ਹਾਂ ਵੀ ਕਿਹੜੇ ਫੰਕਸ਼ਨ 'ਚ ਜਾ ਕੇ ਤੁਸੀਂ playlist ਕੱਢਣੀ ਹੈ, ਕਿਵੇਂ ਕ੍ਰੀਏਟ ਕਰਨੀ ਆ, ਕਿਵੇਂ ਵੀਡੀਓ ਵਿੱਚ ਤੁਸੀਂ ਐਡ ਕਰਨੀ ਆ। ਜੇਕਰ ਤੁਸੀਂ ਵੀਡੀਓ ਨੂੰ ਪੂਰੀ ਦੇਖੋਗੇ ਫਿਰ ਸਮਝ ਲੱਗੂਗੀ। ਸੋ ਆ ਜਾਓ ਜੀ, ਵੀਡੀਓ ਤੇ ਤੁਹਾਨੂੰ ਰਿਕਾਰਡਿੰਗ ਤੇ ਲੈ ਚੱਲਦੇ ਹਾਂ ਤੇ ਦਿਖਾਉਣੇ ਆ ਜੀ ਫਿਰ playlist ਕਿਵੇਂ ਤਿਆਰ ਕਰੀਦੀ ਆ।
ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਦੇ ਪੇਜ ਤੇ ਲੈ ਚੱਲਦੇ ਹਾਂ। ਆਹ ਹੈਗਾ ਜੀ ਆਪਣਾ ਪੇਜ। ਇਹਦੇ ਵਿੱਚ ਆਪਾਂ ਪ੍ਰੋਫੈਸ਼ਨਲ ਡੈਸ਼ਬੋਰਡ ਤੇ ਓਕੇ ਕਰਤਾ। ਨੀਚੇ ਜਾ ਕੇ ਨਾ ਮੈਂ ਤੁਹਾਨੂੰ ਦਿਖਾਉਣਾ ਜੀ, ਟੂਲ ਤੇ ਓਕੇ ਕਰਨਾ, ਟਿਕ ਮਾਰਕ ਕਰਕੇ ਤੁਹਾਨੂੰ ਦਿਖਾਉਂਦੇ। ਆਹ ਹੈਗਾ ਜੀ ਟੂਲ ਵਾਲੀ ਆਪਸ਼ਨ, ਟੂਲ ਤੇ ਓਕੇ ਕਰਤਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਹੇਠਾਂ ਜਾਓਗੇ, ਕੰਟੈਂਟ ਦੇ ਹੇਠਾਂ ਹੈਗਾ playlist. ਆ ਤੁਸੀਂ ਦੇਖ ਸਕਦੇ ਹੋ playlist, ਟਿਕ ਮਾਰਕ ਵੀ ਕਰਤਾ, ਤੁਹਾਨੂੰ ਹੋਰ ਸੌਖਾ ਹੋ ਜਾਊ। ਹੁਣ ਤੁਸੀਂ ਕੀ ਕਰਨਾ, ਮੇਰੇ ਕੋਲ ਇੱਕ ਧਾਰਮਿਕ ਰੀਲਾਂ ਦੀ ਵੱਖਰੀ playlist ਬਣੀ ਹੈ ਜਿਹ 'ਚ ਸਤੱਤਰ ਰੀਲਾਂ ਹੈਗੀਆਂ। ਚਲੋ ਹੁਣ ਆਪਾਂ ਇੰਝ ਕਰਦੇ ਹਾਂ, ਤੁਹਾਨੂੰ ਨਵੀਂ playlist ਕ੍ਰੀਏਟ ਕਰਕੇ ਦਿਖਾਉਣੇ ਆ। ਪਲੱਸ ਵਾਲੇ ਆਈਕਨ ਤੇ ਓਕੇ ਕਰਨਾ। ਮੈਂ ਵੀਡੀਓ ਹੁਣ ਪਾਉਣਾ ਹੈਗਾ ਜੀ ਸਵਾਲ ਜਵਾਬ ਵਾਲੀਆਂ, ਕੁਐਸਚਨ ਆਨਸਰ ਲਿਖ ਦਿੰਦੇ ਆ, ਤੁਸੀਂ ਆਪਦੇ ਹਿਸਾਬ ਨਾਲ ਨਾਮ ਲਿਖ ਸਕਦੇ ਹੋ। ਤੇ ਇਸ ਤਰ੍ਹਾਂ playlist ਤੇ ਲਿਖਤਾ ਤੁਸੀਂ name of playlist question answer ਤੇ ਇਹਨੂੰ ਕਰਤਾ ਸੇਵ। ਠੀਕ ਆ ਜੀ, ਇਹ ਹੋ ਗਈ ਤੁਹਾਡੀ ਤਿਆਰ। ਹੁਣ ਤੁਸੀਂ ਇਹਦੇ ਵਿੱਚ ਸਵਾਲ ਜਵਾਬ ਦੀਆਂ ਆਪਦੀਆਂ ਜੋ ਵੀ ਤੁਹਾਨੂੰ ਵੀਡੀਓ ਹੈਗੀਆਂ, ਤੁਸੀਂ ਆਪਦੀਆਂ ਉਸ ਹਿਸਾਬ ਨਾਲ ਪਾ ਸਕਦੇ ਹੋ। ਆ ਟੋਟਲੀ ਮੇਰੀਆਂ ਸਵਾਲ ਜਵਾਬ ਦੀਆਂ ਵੀਡੀਓ ਹੈਗੀਆਂ ਜੀ। ਆਹ ਦੇਖੋ ਜੀ, ਇਹਨਾਂ ਚੋਂ ਮੈਂ ਆਪਦੀ ਵੀ ਮਰਜ਼ੀ ਨਾਲ ਚੁਣ ਕੇ ਪਾ ਸਕਦਾ। ਦੇਖੋ ਜੀ, ਤੇ ਇਸ ਤਰ੍ਹਾਂ ਆਹ ਕਰਤਾ ਜੀ ਸੇਵ ਮੈਂ। ਇਹ ਹੋ ਗਈ ਮੇਰੀ playlist ਤਿਆਰ, ਜਿਹਦੇ ਵਿੱਚ ਉੱਨੀ ਰੀਲਾਂ ਤਿਆਰ ਹੋਊਗੀਆਂ। ਹੁਣ ਜੇਕਰ ਤੁਹਾਡੀ ਕੋਈ ਵੀਡੀਓ ਦੇਖੂਗਾ ਤੁਹਾਡਾ ਫਰੈਂਡ ਜਾਂ ਫੋਲੋਅਰ, ਜੇ ਉਹਦੇ ਸਾਹਮਣੇ ਇੱਕ ਵੀਡੀਓ ਆਉਂਦੀ ਆ, ਉਸ ਤੋਂ ਬਾਅਦ ਉਸ ਤੋਂ ਬਾਅਦ ਅਗਲੀ ਵੀਡੀਓ ਪਲੇ ਹੋ ਜੂ, ਉਸ ਤੋਂ ਬਾਅਦ ਤੀਸਰੀ ਵੀਡੀਓ ਪਲੇ ਹੋ ਜੂ, ਇੰਝ ਇੰਝ ਕਰਕੇ ਉਹਨੇ ਸਾਰੀਆਂ ਤੁਹਾਡੀਆਂ ਵੀਡੀਓ ਦੇਖਣੀਆਂ। ਮਤਲਬ ਇੱਕ ਇੱਕ ਕਰਕੇ ਫੋਲੋਅਰ ਜਦੋਂ ਤੁਹਾਡੀ ਇੱਕ playlist ਦੀ ਇੱਕ ਵੀਡੀਓ ਦੇਖਣਗੇ ਤੇ ਅਗਲੀ ਵੀਡੀਓ ਪਲੇ ਹੋਊਗੀ। ਇਹਦੇ ਨਾਲ ਤੁਹਾਡੇ ਵਿਊ ਵੱਧਦੇ ਆ ਤੇ ਉਹਨਾਂ ਨੂੰ ਤੁਹਾਡਾ ਕੰਟੈਂਟ ਚੰਗਾ ਲੱਗਦਾ ਤਾਂ ਉਹ ਤੁਹਾਡੀਆਂ ਸਾਰੀਆਂ ਵੀਡੀਓ ਦੇਖਣਗੇ। ਤੇ ਇਸ ਤਰੀਕੇ ਨਾਲ ਤੁਸੀਂ ਜੋ ਵੀ ਤੁਹਾਡਾ ਕੰਟੈਂਟ ਆ, ਕੈਟਾਗਰੀ, ਉਹਨਾਂ ਨਾਲ ਆਪਦੀ ਵੱਖਰੀ playlist ਬਣਾ ਸਕਦੇ ਹੋ ਤੇ ਆਪਦੇ ਵਿਊ ਵਧਾ ਸਕਦੇ ਹੋ। ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਕਰ ਦਿਓ।